ਮੇਰਾ ਨਾਮ ਜੀ ਗੁਰਪ੍ਰੀਤ ਸਿੰਘ ਜੀ। ਅਸੀਂ ਜਲੰਧਰ ਤੋਂ ਆ ਰਹੇ ਸੀ, ਅੰਮ੍ਰਿਤਸਰ ਨੂੰ ਚੱਲੇ ਸੀ ਏਅਰਪੋਰਟ ਨੂੰ। ਇੱਥੇ ਵਾਪਰਿਆ ਜੀ, ਉਹ ਅੱਗੇ ਇੱਕ ਗੱਡੀ ਦਾ ਐਕਸੀਡੈਂਟ ਹੋਇਆ ਤੇ ਗੱਡੀ ਸਾਰੀ ਟ੍ਰੈਫਿਕ ਜਾਮ ਸੀ, ਗੱਡੀ ਸਾਡੀ ਖੜੀ ਸੀ। ਪਿੱਛੋਂ ਇੰਨੀ ਕੁ ਸਪੀਡ ਨਾਲ ਇਹ ਆਏ ਆਲਟੋ ਨਾਲ, ਉਹ ਸਾਡੀ ਖੜੀ ਗੱਡੀ ਅਗਲੀ ਗੱਡੀ 'ਚ ਵੀ ਜਾ ਕੇ ਲੱਗੀ। ਪਿੱਛੋਂ ਵੀ ਸਾਰੀ ਗੱਡੀ ਭੱਜੀ ਗਈ ਤੇ ਅੱਗਿਓਂ ਵੀ ਸਾਰੀ ਗੱਡੀ ਭੱਜ ਗਈ। ਅਸੀਂ ਤਿੰਨ ਜਾਣੇ ਸੀ ਜੀ। ਉਹ ਜਾਨੀ ਬਚਾ ਰਿਹਾ, ਪਰ ਗੱਡੀ ਭੱਜ ਗਈ ਜੀ ਸਾਰੀ ਦੀ ਸਾਰੀ।
ਸਾਧਨ ਡਰਾਈਵਰ ਨੂੰ।
ਪੁਲਿਸ ਪ੍ਰਸ਼ਾਸਨ ਤੁਹਾਨੂੰ ਪਤਾ ਹੀ ਆ,
ਹੋਰ ਸੁਣਾ ਸਾਹਿਬ? ਵਧੀਆ।
ਹੁਣ ਆਏ ਸਾਰਾ ਕੁਝ।
ਸਾਡੇ ਬੰਦੇ ਦੀਆਂ ਲੱਤਾਂ ਤੋੜਤੀਆਂ ਤੇ ਉਹ ਸਵਾਰੀ ਵਾਲੇ ਨੇ ਆਣ ਕੇ ਧੱਕਦਾ ਇੱਕਦਮ।
ਹਾਂਜੀ, ਸਤਨਾਮ ਸਿੰਘ ਜੀ।
ਉਹ ਅਜੇ ਕੀ ਆ।
ਅਸੀਂ ਹੁਸ਼ਿਆਰਪੁਰ ਜ਼ਿਲ੍ਹੇ ਤੋਂ ਆ ਰਹੇ ਜੀ।
ਵੈਸੇ ਵੀ ਅੱਗੋਂ
ਤਰਨ ਤਾਰਨ ਜਾਣਾ ਸੀ।
ਬਹੁਤ ਫਾਸਟ ਗੱਡੀਆਂ ਭਾਜੀ।
ਮਤਲਬ ਉਹ ਨੇੜੇ ਆ ਕੇ ਮਸੀ ਬ੍ਰੇਕ ਲੱਗ।
ਇਹ ਜੀ ਆ ਬਿਆਸ ਪੁਲ ਤੇ ਹੋਇਆ। ਪਿੱਛੋਂ ਅਸੀਂ ਬੜੇ ਆ ਰਹੇ ਸੀ ਧਿਆਨ ਨਾਲ, ਇੱਥੇ ਆ ਕੇ ਜਦੋਂ ਆਏ ਆ, ਧੁੰਦ ਜ਼ਿਆਦਾ ਕਰਕੇ ਮੂਹਰੇ ਗੱਡੀ ਖੜੀ ਸੀ, ਦਿਸਿਆ ਨਹੀਂ ਮੈਨੂੰ। ਹਾਂਜੀ, ਬਿਲਕੁਲ ਨਹੀਂ ਦਿਸਿਆ ਜੀ, ਨਹੀਂ ਤਾਂ ਰੋਕ ਨਾ ਲੈਂਦੇ ਉਹਦੇ ਪਿੱਛੇ ਹੀ। ਹਾਂਜੀ, ਮੇਰੇ ਸੱਟ ਲੱਗੀ ਜ਼ਿਆਦਾ ਜੀ। ਹਾਂਜੀ, ਬਾਕੀ ਮੇਰੀ ਵਾਈਫ ਸੀ ਨਾਲ, ਮੇਰੀ ਬੇਟੀ ਆ। ਹਾਂਜੀ। ਹਾਂਜੀ, ਤਰਨ ਤਾਰਨ ਜ਼ਿਲ੍ਹੇ 'ਚ।
ਮੇਰਾ ਨਾਮ ਜੀ ਗੁਰਪ੍ਰੀਤ ਸਿੰਘ ਜੀ। ਅਸੀਂ ਜਲੰਧਰ ਤੋਂ ਆ ਰਹੇ ਸੀ, ਅੰਮ੍ਰਿਤਸਰ ਨੂੰ ਚੱਲੇ ਸੀ ਏਅਰਪੋਰਟ ਨੂੰ। ਇੱਥੇ ਵਾਪਰਿਆ ਜੀ, ਉਹ ਅੱਗੇ ਇੱਕ ਗੱਡੀ ਦਾ ਐਕਸੀਡੈਂਟ ਹੋਇਆ ਤੇ ਗੱਡੀ ਸਾਰੀ ਟ੍ਰੈਫਿਕ ਜਾਮ ਸੀ, ਗੱਡੀ ਸਾਡੀ ਖੜੀ ਸੀ। ਪਿੱਛੋਂ ਇੰਨੀ ਕੁ ਸਪੀਡ ਨਾਲ ਇਹ ਆਏ ਆਲਟੋ ਨਾਲ, ਉਹ ਸਾਡੀ ਖੜੀ ਗੱਡੀ ਅਗਲੀ ਗੱਡੀ 'ਚ ਵੀ ਜਾ ਕੇ ਲੱਗੀ। ਪਿੱਛੋਂ ਵੀ ਸਾਰੀ ਗੱਡੀ ਭੱਜੀ ਗਈ ਤੇ ਅੱਗਿਓਂ ਵੀ ਸਾਰੀ ਗੱਡੀ ਭੱਜ ਗਈ। ਅਸੀਂ ਤਿੰਨ ਜਾਣੇ ਸੀ ਜੀ। ਉਹ ਜਾਨੀ ਬਚਾ ਰਿਹਾ, ਪਰ ਗੱਡੀ ਭੱਜ ਗਈ ਜੀ ਸਾਰੀ ਦੀ ਸਾਰੀ। ਪੁਲਿਸ ਪ੍ਰਸ਼ਾਸਨ ਤੁਹਾਨੂੰ ਪਤਾ ਹੀ ਆ, ਹੁਣ ਆਏ ਸਾਰਾ ਕੁਝ। ਮੇਰਾ ਨਾਮ ਜੀ ਗੁਰਪ੍ਰੀਤ ਸਿੰਘ ਜੀ। ਅਸੀਂ ਜਲੰਧਰ ਤੋਂ ਆ ਰਹੇ ਸੀ, ਅੰਮ੍ਰਿਤਸਰ ਨੂੰ ਚੱਲੇ ਸੀ ਏਅਰਪੋਰਟ ਨੂੰ। ਇੱਥੇ ਵਾਪਰਿਆ ਜੀ, ਉਹ ਅੱਗੇ ਇੱਕ ਗੱਡੀ ਦਾ ਐਕਸੀਡੈਂਟ ਹੋਇਆ ਤੇ ਗੱਡੀ ਸਾਰੀ ਟ੍ਰੈਫਿਕ ਜਾਮ ਸੀ, ਗੱਡੀ ਸਾਡੀ ਖੜੀ ਸੀ। ਪਿੱਛੋਂ ਇੰਨੀ ਕੁ ਸਪੀਡ ਨਾਲ ਇਹ ਆਏ ਆਲਟੋ ਨਾਲ, ਉਹ ਸਾਡੀ ਖੜੀ ਗੱਡੀ ਅਗਲੀ ਗੱਡੀ 'ਚ ਵੀ ਜਾ ਕੇ ਲੱਗੀ। ਪਿੱਛੋਂ ਵੀ ਸਾਰੀ ਗੱਡੀ ਭੱਜੀ ਗਈ ਤੇ ਅੱਗਿਓਂ ਵੀ ਸਾਰੀ ਗੱਡੀ ਭੱਜ ਗਈ। ਅਸੀਂ ਤਿੰਨ ਜਾਣੇ ਸੀ। ਉਹ ਜਾਨੀ ਬਚਾ ਰਿਹਾ, ਪਰ ਗੱਡੀ ਭੱਜ ਗਈ ਜੀ ਸਾਰੀ ਦੀ ਸਾਰੀ।
ਨਹੀਂ, ਉਹ ਨਾ ਵੈਸੇ ਵੀ ਅੱਗੋਂ ਗੱਡੀਆਂ ਬਹੁਤ ਤੇਜ਼,
ਪੁਲਿਸ ਪ੍ਰਸ਼ਾਸਨ ਤੁਹਾਨੂੰ ਪਤਾ ਹੀ ਆ,
ਬਹੁਤ ਫਾਸਟ ਗੱਡੀਆਂ ਭਾਜੀ।
ਮਤਲਬ ਉਹ ਨੇੜੇ ਆ ਕੇ ਮਸੀ ਬ੍ਰੇਕ ਲੱਗ।
ਹੁਣ ਆਏ ਸਾਰਾ ਕੁਝ।
ਦੂਜੀ ਗਲਤੀ ਹੈ ਨਹੀਂ।
ਸਾਧਨ ਡਰਾਈਵਰ ਨੂੰ।
ਹਾਂਜੀ, ਸਤਨਾਮ ਸਿੰਘ ਜੀ।
ਹੋਰ ਸੁਣਾ ਸਾਹਿਬ? ਵਧੀਆ।
ਅਸੀਂ ਹੁਸ਼ਿਆਰਪੁਰ ਜ਼ਿਲ੍ਹੇ ਤੋਂ ਆ ਰਹੇ ਜੀ। ਤਰਨ ਤਾਰਨ ਜਾਣਾ ਸੀ।
ਕਿੱਥੇ ਵਾਪਰਿਆ ਹਾਦਸਾ, ਕਿਵੇਂ ਵਾਪਰਿਆ?
ਇਹ ਜੀ ਆ ਬਿਆਸ ਪੁਲ ਤੇ ਹੋਇਆ। ਪਿੱਛੋਂ ਅਸੀਂ ਬੜੇ ਆ ਰਹੇ ਸੀ ਧਿਆਨ ਨਾਲ, ਇੱਥੇ ਆ ਕੇ ਜਦੋਂ ਆਏ ਆ ਧੁੰਦ ਜ਼ਿਆਦਾ ਕਰਕੇ ਮੂਹਰੇ ਗੱਡੀ ਖੜੀ ਸੀ, ਦਿਸਿਆ ਨਹੀਂ ਮੈਨੂੰ।
ਸਾਡੇ ਬੰਦੇ ਦੀਆਂ ਲੱਤਾਂ ਸਵਾਰੀ ਵਾਲੇ ਨੇ ਆਣ ਕੇ ਧੱਕਦਾ ਇੱਕ
ਹਾਂਜੀ, ਬਿਲਕੁਲ ਨਹੀਂ ਦਿਸਿਆ ਜੀ, ਨਹੀਂ ਤਾਂ ਰੋਕ ਨਾ ਲੈਂਦੇ ਉਹਦੇ ਪਿੱਛੇ ਹੀ।
ਇਹ
ਉਹ ਅਜੇ ਕੀ ਆ।
ਹਾਂਜੀ, ਮੇਰੇ ਸੱਟ ਲੱਗੀ ਜ਼ਿਆਦਾ ਜੀ। ਹਾਂਜੀ, ਬਾਕੀ ਮੇਰੀ ਵਾਈਫ ਸੀ ਨਾਲ, ਮੇਰੀ ਬੇਟੀ ਆ। ਹਾਂਜੀ।
ਕਿੱਥੇ ਜਾ ਰਹੇ ਸੀ, ਅੰਮ੍ਰਿਤਸਰ?
ਹਾਂਜੀ, ਤਰਨਤਾਰਨ ਜ਼ਿਲ੍ਹੇ 'ਚ।
ਭਾਜੀ, ਕੀ ਨਾਮ ਹੈਗਾ ਜੀ ਤੁਹਾਡਾ?
ਹਾਂਜੀ, ਸਤਨਾਮ ਸਿੰਘ।